ਇਤਿਹਾਸਕ ਸਥਾਨਾਂ ਤੇ ਆਏ ਨੇ, ਜਿੱਤ ਦੇ ਜਸ਼ਨ ਮਨਾ ਰਹੇ ਨੇ, ਗੱਲਬਾਤ ਕਰਦੇ ਹਾਂ ਕਿਸ
ਲੋਕਾਂ ਨੂੰ ਮੇਰੀ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬੜਾ ਅੱਛਾ ਲੱਗ ਰਿਹਾ ਜੀ, ਬੜਾ ਵੱਡਾ ਲੋਕਾਂ ਨੇ ਸਮਰਥਨ ਦਿੱਤਾ, ਬਹੁਤ ਪਿਆਰ ਦਿੱਤਾ। ਕਦੇ ਕਦੇ ਐਂ ਲੱਗਦਾ ਵੀ ਇੱਕ ਅਜੀਬ ਜਿਹਾ ਰਿਸ਼ਤਾ ਇਹ ਗਿੱਦੜਬਾਹੇ ਦੇ ਲੋਕਾਂ ਨਾਲ, ਕਿਉਂਕਿ ਮੈਂ ਇਹ ਜਿਹੜਾ ਮੇਰਾ ਆਪਣਾ ਹਲਕਾ ਜੀ, ਮੈਂ ਹਮੇਸ਼ਾ ਇਹਨੂੰ ਆਪਦੇ ਇੱਕ ਪਰਿਵਾਰ ਦੀ ਤਰ੍ਹਾਂ ਅਸੀਂ ਵਿੱਚ ਵਿਚਰੇ ਹਾਂ, ਸਾਰਾ ਪਰਿਵਾਰ ਹੀ। ਤੇ ਅੱਜ ਉਸ ਪਰਿਵਾਰ ਨੇ ਮੇਰਾ ਮੁੱਲ ਮੋੜਤਾ ਜੀ। ਹਾਂ।
ਜਿਸ ਤਰ੍ਹਾਂ ਦੇਖੋ ਤੁਸੀਂ ਵੀ ਜਿੱਤ ਦੇ ਜਸ਼ਨ ਤੁਹਾਡੇ ਸਮਰਥਕ ਮਨਾ ਰਹੇ ਨੇ, ਤੇ ਅੱਜ ਉਧਰ ਤੁਹਾਡੇ ਹਲਕੇ ਦੇ ਵਿੱਚ ਹੀ ਮਨਪ੍ਰੀਤ ਬਾਦਲ ਨੇ ਆਪਦੇ, ਬੇਸ਼ੱਕ ਉਹ ਹਾਰ ਗਏ, ਲੱਡੂ ਵੰਡੇ ਨੇ ਤੇ ਕਿਹਾ ਤੇ ਮੈਂ 2027 ਦੀਆਂ ਵਿਧਾਨ ਸਭਾ ਚੋਣਾਂ ਜਿਹੜਾ ਉਹਦਾ ਆਗਾਜ਼ ਕਰਤਾ। ਕੀ ਕਹਿਣਾ ਚਾਹੁੰਦੇ?
ਸਰ, ਮੇਰੇ ਕੋਲੇ ਤਾਂ ਤੁਸੀਂ ਨਿਊਜ਼ ਦੇ ਰਹੇ ਹੋ ਜੀ, ਤੇ ਚਲੋ ਬਹੁਤ ਚੰਗੀ ਗੱਲ ਆ ਜੀ, ਉਹ ਵੀ ਲੜ ਸਕਦੇ ਆ। ਆਪਣਾ ਇੱਕ ਬੜਾ ਸੈਕੂਲਰ ਦੇਸ਼ ਆ ਜੀ, ਕੋਈ ਵੀ ਚੋਣ ਲੜ ਸਕਦਾ, ਉਹਨਾਂ ਨੂੰ ਵੀ welcome. ਇਸ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰੂੰਗਾ ਜੀ, ਕਿਉਂਕਿ ਉਹਨਾਂ ਨੇ ਬੀਜੇਪੀ ਉਹਨੀ ਚੋਣ ਉਹਨਾਂ ਨੇ ਲੜਨੀ ਆ, ਤੇ ਹਜੇ ਟੂ ਅਰਲੀ ਟੂ ਸੇ। ਉਹਨਾਂ ਨੂੰ ਵਧਾਈ ਦੇਣਾ ਜੀ, ਮੈਂ ਆਲ ਦਾ ਬੈਸਟ ਕਹਿਣਾ। ਤੇ ਨਾਲ ਮੈਂ ਮੇਰੀ ਭੈਣ ਨਿਮਰਤ ਨੂੰ, ਇੱਧਰਲੇ ਪਾਸੇ ਮੇਰੇ ਬਾਈ ਜੀ ਖੜੇ ਆ,
ਤੂਰ, ਗੁਰਦੀਪ ਤੂਰ।
ਸਰਦਾਰ ਗੁਰਦੀਪ ਸਿੰਘ ਹੋਰੀ ਤੂਰ ਸਾਹਿਬ ਆ, ਇਹਨਾਂ ਨੇ ਬਹੁਤ ਕੰਮ ਕੀਤਾ ਮੇਰੇ ਗਿੱਦੜਬਾਹੇ ਜਾ ਕੇ, ਡੋਰ ਟੂ ਡੋਰ ਸਾਰੇ ਗਿੱਦੜਬਾਹੇ ਹਲਕੇ ਦੇ ਵਿੱਚ, ਮੇਰੇ ਸ਼ਹਿਰ ਦੇ ਵਿੱਚ। ਇਹ ਮੇਰੀ ਭੈਣ ਆ, ਇਹਨਾਂ ਨੇ ਇੰਨਾ ਕੁ ਕੰਮ ਕੀਤਾ। ਇਹ ਸਾਡੇ ਕਾਕਾ ਜੀ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ, ਇੰਨੀ ਮਿਹਨਤ ਕੀਤੀ। ਔਰ ਇਹੋ ਜਿਹੇ ਵਰਕਰ ਸਾਹਿਬਾਨ ਹੁੰਦੇ ਆ ਜਿਹੜੇ, ਇਹੋ ਜਿਹੇ ਜਨੂਨੀ ਬੰਦੇ ਹੁੰਦੇ ਆ ਜਿਹੜੇ ਪਾਰਟੀਆਂ ਦੇ ਵਿੱਚ, ਪਾਰਟੀਆਂ ਇਹਨਾਂ ਲੋਕਾਂ ਕਰਕੇ ਸਟੈਂਡ ਕਰਦੀਆਂ ਪਾਰਟੀਆਂ, ਜਿਨ੍ਹਾਂ ਨੇ 20 ਦਿਨ ਤੁਸੀਂ ਦੇਖੋ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖਿਆ। ਅਸੀਂ ਥੱਕ ਹਾਰ ਕੇ ਡਿੱਗ ਪੈਂਦੇ ਸੀ, ਇਹਨਾਂ ਨੇ ਹੌਸਲਾ ਨਹੀਂ ਛੱਡਿਆ। ਸਾਨੂੰ ਵੀ ਧੂਹ ਕੇ ਲੈ ਕੇ ਜਾਂਦੇ ਵੀ ਇੱਥੇ ਆ ਜਾਓ ਬਾਈ ਜੀ, ਇੱਥੇ ਆ ਜਾਓ। ਇਹਨਾਂ ਦੀ ਜਿੱਤ ਆ ਜੀ, ਇਹ ਮੇਰੀ ਜਿੱਤ ਨਹੀਂ। ਮੈਂ ਤਾਂ ਸ਼ਾਮ ਨੂੰ ਬੇਹਾਲ ਹੋ ਜਾਂਦਾ ਸੀ।
ਜੀ ਜੀ
ਇਹਨਾਂ ਨੇ ਨਹੀਂ ਕਦੇ ਸੀ ਕੀਤੀ। ਇਹਨਾਂ ਦੇ ਸਿਰ ਇਹ ਸਿਹਰਾ ਵੱਜਦਾ ਜੀ, ਮੇਰੇ ਸਿਰ ਨਹੀਂ।
ਜਿਸ ਤਰ੍ਹਾਂ ਵਰਕਰਾਂ ਨੇ ਵੀ ਵਾਅਦੇ ਕਰੇ ਹੈ, ਕਿਤੇ ਨਾ ਕਿਤੇ ਮਨਪ੍ਰੀਤ ਨੇ ਵੀ ਚੈਲੰਜ ਕਰਿਆ ਤੁਹਾਨੂੰ ਵੀ ਤੁਹਾਡੇ ਜਿਹੜੇ ਤੁਸੀਂ ਵਾਅਦੇ ਕਰੇ ਆ ਲੋਕਾਂ ਨਾਲ, ਕਿਸ ਤਰ੍ਹਾਂ ਹੁਣ ਇਹ ਟਾਸਕ ਹੋ ਗਿਆ ਤੁਹਾਡੇ ਲਈ, ਕਿਸ ਤਰ੍ਹਾਂ ਤੁਸੀਂ ਇਹਨੂੰ ਮਤਲਬ ਨੇਪਰੇ ਚਾੜ੍ਹੋਗੇ? ਕਿੰਨਾ ਸਮਾਂ, 2.5 ਸਾਲ ਦਾ ਸਮਾਂ ਹੈ, ਤੇ ਉਹਨਾਂ ਨੇ ਤੁਹਾਨੂੰ ਮਤਲਬ ਚੈਲੰਜ ਕਰਿਆ ਵੀ ਮੈਂ ਮਤਲਬ ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਚੋਣ ਲੜੂੰਗਾ ਤੇ 27 ਨੂੰ ਜਿੱਤੂੰਗਾ, ਕੀ ਕਹਿਣਾ ਚਾਹੁੰਦੇ?
ਦੇਖੋ, ਮਨਪ੍ਰੀਤ ਸਿੰਘ ਬਾਦਲ ਸਾਹਿਬ ਦਾ ਮੈਂ 2-3 ਦਿਨ ਹੋ ਗਏ ਉਹਦੇ ਇੱਕ ਬਿਆਨ ਸੁਣਿਆ ਸੀ।
ਉਹ ਕਹਿ ਰਹੇ ਸੀ ਵੀ ਡਿੰਪੀ ਹਮੇਸ਼ਾ ਓਵਰ ਕੌਨਫੀਡੈਂਟ ਹੋ ਜਾਂਦਾ ਕਿਉਂਕਿ ਉਹਨਾਂ ਨਾਲ ਨਾਤਾ ਬਹੁਤ ਰਿਹਾ, ਅਸੀਂ ਇਕੱਠੇ ਰਹੇ ਹਾਂ 16 ਸਾਲ, ਵੀ ਇਹਨੂੰ ਅਸਲ ਗਰਾਊਂਡ ਰਿਐਲਿਟੀ ਨਹੀਂ ਪਤਾ, ਇਹਨੂੰ ਪਤਾ ਨਹੀਂ ਕਿ ਇਹ ਗਿੱਦੜਬਾਹੇ ਦੇ ਲੋਕ ਕੀ ਚਾਹੁੰਦੇ ਆ।
ਜੀ। ਜੀ।
ਤੇ ਮੈਂ ਉਹਨਾਂ ਨੂੰ ਇੰਨੀ ਇੰਨੀ ਗੱਲ ਦੱਸੂ ਵੀ ਡਿੰਪੀ ਨੂੰ ਤਾਂ ਪਤਾ ਜੀ, ਅੱਜ ਜ਼ਮਾਨਤ ਜ਼ਬਤ ਤੁਹਾਡੀ ਹੋਈ ਆ, ਮੈਂ ਤਾਂ ਜੋ ਕਿਹਾ ਸੀ ਕਰਤਾ।
ਜੀ। ਜੀ। ਜੀ।
ਇਸ ਕਰਕੇ ਮੈਂ ਗਰਾਊਂਡ ਨਾਲ ਜੁੜਿਆ ਹੋਇਆ ਜੀ, ਤੁਸੀਂ ਨਹੀਂ ਗਰਾਊਂਡ ਨਾਲ ਜੁੜੇ ਹੋਏ ਬਾਦਲ ਸਾਹਿਬ।
ਜਿਨ੍ਹਾਂ ਨੇ ਤੁਹਾਨੂੰ ਜਿਤਾਇਆ, ਵਰਕਰਾਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਦੇਖੋ, ਤੁਹਾਡੇ ਵਾਸਤੇ ਲਾਸਟ ਸਵਾਲ ਹੈ ਮੇਰਾ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹੋ, ਕਿਸ ਤਰ੍ਹਾਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋਗੇ?
ਭਾਈ ਸਾਹਿਬ, ਸਹੀ ਪੁੱਛੋ ਤਾਂ ਇਹਨਾਂ ਦੇ ਅੱਗੇ ਅਲਫਾਜ਼ ਖਤਮ ਹੋ ਜਾਂਦੇ ਆ ਜੀ। ਬਸ ਜਿੰਨਾ ਸ਼ੁਕਰ ਕਰਾਂ ਨਾ, ਜਿੰਨਾ ਇਹਨਾਂ ਦਾ ਮੈਂ ਧੰਨਵਾਦ ਕਰਾਂ, ਉਹ ਵੀ ਥੋੜਾ ਪੈ ਜਾਂਦਾ। ਹਜ਼ਾਰਾਂ ਕਰੋੜਾਂ ਵਾਰੀ ਵੀ ਜੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਸਿਰ ਝੁਕਾ ਕੇ, ਉਹ ਵੀ ਇਹਨਾਂ ਅੱਗੇ ਥੋੜਾ ਪੈ ਜਾਂਦਾ ਜੀ। ਇੰਨੀ ਇਹਨਾਂ ਨੇ ਮਿਹਨਤ ਕੀਤੀ ਆ, ਸਾਰਾ ਸਿਹਰਾ ਹੀ ਇਹਨਾਂ ਸਿਰ ਜਾਂਦਾ ਜੀ, ਗੱਲ ਮੁੱਕਦੀ ਹੈ।
ਜੀ।
ਜੀ।
ਬਿਲਕੁਲ।